ਖਰਦੀਪ ਸਿੰਘ ਜੀ ਹਾਂਜੀ ਪਾਸਾ ਹੁਣ ਇੱਕ ਮੱਕੀ ਸਨੇਹਾ ਲਾਣਾ ਇੱਕ ਹਾਂਜੀ ਕੌਮ ਤੱਕ ਮੇਰਾ ਮੱਕੀ ਸਨੇਹਾ ਬਚਾਓ ਮੇਰਾ ਹੁਕਮ ਸਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪੰਥ ਦਾਸ ਸੰਦੀਪ ਸਿੰਘ ਆਪ ਸਭ ਸੰਗਤਾਂ ਨਾਲ ਬੇਨਤੀ ਕਰਨਾ ਚਾਹੁੰਦਾ ਹਾਂ ਮੇਰੇ ਜਿੰਨੇ ਵੀ ਸਵਾਸ ਲਿਖੇ ਸੱਚੇ ਪਾਸਤਾ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੇਰੀ ਇੱਕੋ ਬੇਨਤੀ ਹੈ ਕਿ ਮੇਰਾ ਰੋਮ ਰੋਮ ਇੱਕ ਇੱਕ ਸਵਾਸ ਖਾਲਸਾ ਪੰਥ ਦੀ ਸੇਵਾ ਵਿੱਚ ਲੱਗੇ ਮੇਰੀ ਸੰਗਤਾਂ ਅੱਗੇ ਬੇਨਤੀ ਹੈ ਕਿ ਮੇਰਾ ਵੱਡਾ ਭਰਾ ਮਨਦੀਪ ਸਿੰਘ ਖਾਲਸਾ ਤੁਹਾਡੀ ਸੇਵਾ ਵਾਸਤੇ ਹਲਕਾ ਤਰਨਤਨ ਸਾਹਿਬ ਤੋਂ ਜੋਨ ਲੜਨ ਦਾ ਫੈਸਲਾ ਮੁੱਚੇ ਖਾਲਸਾ ਪੰਥ ਵੱਲੋਂ ਤੇ ਦਾਸ ਦੀ ਸਹਿਮਤੀ ਨਾਲ ਲਿੱਤਾ ਗਿਆ ਹੈ ਕਰਨ ਤਨ ਸਾਹਿਬ ਦੇ ਵੋਟਰਾਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦਾ ਮੈਂ ਇਹ ਮੇਰੇ ਪਰਿਵਾਰ ਦੀ ਜਿੱਤ ਨਹੀਂ ਇਹ ਖਾਲਸਾ ਪੰਥ ਦੀ ਜਿੱਤ ਹੈ ਇਹ ਸੰਗਤੀ ਜਿੱਤ ਹੈ ਅਸੀਂ ਸਾਰਿਆਂ ਨੇ ਖਾਲਸਾ ਪੰਥ ਨੂੰ ਜਿਤਾਣਾ ਵਾਹ ਵਾਹ ਮੇਰੀਆਂ ਮੇਰੀਆਂ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ